ਐਸਐਸਪੀ ਤੋਂ ਅਸੀਂ ਥਰ-ਥਰ ਕੰਬਦੇ ਹਾਂ। ਕਿਉਂ? ਅਸੀਂ ਗਲਤੀ ਨਹੀਂ, ਕਿਉਂ ਕੰਬੀਏ? ਪਰਚਾ ਝੂਠਾ ਜਿਹਨੇ ਦਿੱਤਾ ਹੋਇਆ, ਜਿਹੜਾ ਇਨਵੈਸਟੀਗੇਸ਼ਨ ਆਫੀਸਰ ਹੈ, 5 ਸਾਲ ਦੀ ਨੌਕਰੀ ਕੱਟੇ ਉਹਦੀ, ਅੱਧੀ ਤਨਖਾਹ ਕਰੇ। ਫੇਰ ਉਹਨੂੰ ਕੋਈ ਐਮਐਲਏ ਕਹੀ ਜਾਵੇ, ਮੰਤਰੀ ਕਹੀ ਜਾਵੇ, ਝੂਠਾ ਪਰਚਾ ਨਹੀਂ ਦਰਜ ਕਰਦਾ। ਇਹ ਕਾਨੂੰਨ ਬਣਾਉਣਾ ਪਊਗਾ। ਆ ਹੁਣੇ ਫੋਨ ਆਇਆ ਸੀ ਗਿੱਦੜਬਾਹੇ, ਉੱਥੋਂ ਦਾ ਇੱਕ ਐਸਐਸਪੀ ਹੈ ਸਾਡਾ, ਉਹ ਰੋਜ਼ ਪਰਚਾ ਦੇ ਦਿੰਦਾ ਕਿਸੇ ਨਾ ਕਿਸੇ ਦੇ। ਜੇ ਕਦੇ ਸਰਕਾਰ ਆ ਗਈ, ਪੰਜਾਬ ਦੀ ਵਿਧਾਨ ਸਭਾ 'ਚ ਕਾਨੂੰਨ ਬਣਾਵਾਂਗੇ ਕਿ ਜਿਹੜੇ police ਵਾਲੇ ਨੇ ਪਰਚਾ ਦਿੱਤਾ ਹੋਇਆ, ਅਗਰ ਉਹ ਪਰਚਾ ਝੂਠਾ ਹੋਇਆ, ਕੋਰਟ ਨੇ ਉਹਨੂੰ ਬਰੀ ਕਰਤਾ, 5 ਸਾਲ ਉਹਦੀ ਸਜ਼ਾ, ਉਹਦੀ ਤਨਖਾਹ, ਉਹਦੀ ਨੌਕਰੀ ਕੱਟ ਲਾਂਗੇ ਤੇ ਨਾਲੇ ਉਹਨੂੰ ਜੁਰਮਾਨਾ ਲਾਵਾਂਗੇ। ਉਹ ਅੰਦਰ ਦਿਓ ਉਹਨੂੰ ਮਹੀਨਾ, ਤਾਂ ਜੋ ਕੋਈ police ਵਾਲਾ ਹੋਵੇ ਤੇ ਕਿਸੇ ਦੀ ਸਰਕਾਰ ਹੋਵੇ, ਨਜਾਇਜ਼ ਪਰਚਾ ਨਾ ਦੇਵੇ। ਕਿਉਂ ਬਈ, ਇਹ ਕਾਨੂੰਨ ਕਿਉਂ ਨਹੀਂ ਬਣਾਉਂਦੇ? ਲੀਡਰ ਨਹੀਂ ਬਣਾਉਂਦੇ। ਸਾਡੀ ਰਾਜ ਆਊਗਾ, ਅਸੀਂ ਦੇਵਾਂਗੇ ਪਰਚੇ। ਤੁਹਾਡਾ ਰਾਜ ਆਊਗਾ, ਤੁਸੀਂ ਪਰਚੇ ਦਿਓਗੇ, ਜਨਤਾ ਨੂੰ ਡਰਾ ਕੇ ਰੱਖਾਂਗੇ। ਮੈਂ ਇਹ ਚਾਹਣਾ, ਫ੍ਰੀ ਦਿਓ ਨਾ ਦਿਓ, ਨਾ ਦਿਓ ਕਿਸੇ ਨੂੰ, ਉਹਦਾ ਇੱਕ ਘਰ ਦਾ ਜੀ ਨੌਕਰੀ ਲਾਓ ਸਰਕਾਰੀ, 40,000 ਰੁਪਇਆ ਉਹਨੂੰ ਤਨਖਾਹ ਆਵੇ ਚੜੇ ਮਹੀਨੇ, ਉਹ ਫ੍ਰੀ ਲੈਂਦੀ ਨਹੀਂ ਸਮਾਨ। ਇਸ ਕੰਮ ਤੇ ਲਾਤਾ। ਹੁਣ ਸਾਡੇ ਕੋਲ ਤਾਂ ਪੈਸਾ ਹੈ ਨਹੀਂਗਾ, ਨੌਕਰੀ ਕੌਣ ਲਾਊਗਾ ਬਈ? ਪਾਰਕ ਦੀ ਚਾਰ ਦੀਵਾਰੀ ਕਰਾਉਣ ਨੂੰ ਤਾਂ ਪੈਸੇ ਹੈ ਨਹੀਂ। ਸਕੂਲਾਂ ਦੇ ਮਾਸਟਰ, ਸਕੂਲਾਂ ਦੇ ਸਕੂਲ ਖਾਲੀ ਪਏ ਆ, ਦੋ ਦੋ ਮਾਸਟਰ ਹੈ। ਆ police ਥਾਣੇ ਦੇ ਵਿੱਚ 20 ਬੰਦੇ ਚਾਹੀਦੇ ਆ, ਚਾਰ ਬੰਦੇ ਐ, ਤਾਂ ਹੀ ਚੋਰੀਆਂ ਹੁੰਦੀਆਂ, ਨਸ਼ਾ ਵਿਕਦਾ ਹੈ। ਪਟਵਾਰੀ, ਇੱਕ ਪਟਵਾਰੀ ਕੋਲੇ 9 ਪਿੰਡ ਹੈ, ਇੱਕ ਪੰਚਾਇਤ ਸੈਕਟਰੀ ਕੋਲੇ 12 ਪਿੰਡ ਹੈ, ਇੱਕ ਲਾਈਨਮੈਨ ਕੋਲੇ 16 ਪਿੰਡ ਹੈ। ਡਾਕਟਰ ਖਾਲੀ ਪਏ ਐ, ਭਰਤੀ ਕਿਉਂ ਨਹੀਂ ਕਰਦਾ? ਇਹ ਉਹਦਾ ਕਸੂਰ ਨਹੀਂ ਹੈ। ਜਦੋਂ ਭਰਤੀ ਕਰਦਾ, ਜਿਹੜੇ ਆ ਦੋ ਮੁਲਾਜ਼ਮ ਖੜੇ ਐ, ਇਹਨਾਂ ਦੀ ਤਨਖਾਹ 70,000 ਹੈ ਇੱਕ ਬੰਦੇ ਦੀ। ਜਿਵੇਂ ਜਿਵੇਂ ਸਾਲ ਵੱਧਦੇ ਜਾਂਦੇ ਐ, ਉਵੇਂ ਤਨਖਾਹ ਵੱਧਦੀ ਹੈ। ਸਰਕਾਰ ਕਿੱਥੋਂ ਦੇਊਗੀ ਪੈਸਾ? ਕੰਮ ਤਾਂ ਫ੍ਰੀ ਲਗਾਤਾ। ਭਗਵੰਤ, ਹਰ ਬੰਦੇ ਦਾ ਜੀ ਕਰਦਾ ਵੀ ਅਸੀਂ ਨੌਕਰੀ ਲਾ ਦਈਏ ਬੰਦੇ ਨੂੰ, ਲਾਈਏ ਕਿਵੇਂ? ਪੈਸੇ ਹੈ ਨਹੀਂ। ਹਰੇਕ ਪਿੰਡ ਨੂੰ ਇੱਕ ਅੱਡ ਪਟਵਾਰੀ ਨਹੀਂ ਚਾਹੀਦਾ? ਬੋਲੋ, ਮਾਸਟਰ ਪੂਰੇ ਚਾਹੀਦੇ ਆ ਕਿ ਨਹੀਂ ਚਾਹੀਦੇ? 78 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਅਜੇ ਮਾਸਟਰ ਹੀ ਨਹੀਂ ਪੂਰੇ ਹੋਏ, ਡਾਕਟਰ ਹੀ ਨਹੀਂ ਪੂਰੇ ਹੋਏ, ਜੇਈ ਪੂਰੇ ਨਹੀਂ ਹੋਏ। ਜਿਹੜਾ ਰਿਟਾਇਰ ਹੋ ਜਾਂਦਾ, ਉਹਨੂੰ ਦੁਬਾਰੇ ਨਹੀਂ ਰੱਖਦੇ। ਕਿਉਂ? ਕਿਉਂਕਿ ਰੱਖਣ ਨੂੰ ਪੈਸੇ ਨਹੀਂ। ਸ਼ਹਿਰਾਂ ਦੇ ਵਿੱਚ ਸਫਾਈ ਕਰਮਚਾਰੀ ਹੈ ਨਹੀਂ। 30 ਬੰਦੇ ਸੀ, 15 ਰਿਟਾਇਰ ਹੋ ਗਏ, 15 ਰਹਿ ਗਏ। ਤਾਂ ਹੀ ਤਾਂ ਸ਼ਹਿਰਾਂ ਦੇ ਪੁਲਾਂ ਦੇ ਥੱਲੇ ਆਸੇ-ਪਾਸੇ ਗੰਦ ਪਿਆ ਹੈ। 4.25 ਲੱਖ ਕਰੋੜ ਦਾ ਕਰਜ਼ਾ ਹੈ, ਇਹ 5.5 ਹੋ ਜਾਊਗਾ।
ਇਹ 5.5 ਹੋ ਜਾਊਗਾ। ਸੜਕ ਬਣਾਉਣ ਨੂੰ ਪੈਸੇ ਨਹੀਂ ਇਹਨਾਂ ਕੋਲੇ, ਤਾਂ ਹੀ ਤਾਂ ਟੁੱਟੀ ਸੜਕ ਤੇ ਜਾਂਦੇ ਹੋ। ਇਹ 5 ਸਾਲਾਂ ਬਾਅਦ ਸੜਕ ਰਿਪੇਅਰ ਹੁੰਦੀ ਆ, ਹੁਣ 10 ਸਾਲਾਂ ਬਾਅਦ ਹੋਇਆ ਕਰੂ। ਕਹਿੰਦੇ ਨਸ਼ਾ ਬੰਦ ਕਰਨਾ ਹੈ, Police ਵਾਲੇ ਢਾਉਣ ਲੱਗ ਪਏ ਲੋਕਾਂ ਦੇ ਘਰ, ਐ ਨਸ਼ਾ ਬੰਦ ਹੁੰਦਾ ਹੈ? ਜਿੰਨਾ ਚਿਰ ਡਿਮਾਂਡ ਹੈ ਓਨਾ ਚਿਰ ਸਪਲਾਈ ਨਹੀਂ ਰੁਕ ਸਕਦੀ। ਤੁਸੀਂ ਆਪਦੇ ਬੱਚਿਆਂ ਨੂੰ ਦਿਹਾੜੀ ਕਰਕੇ ਪੜ੍ਹਾਇਆ, ਗੋਹਾ ਕੂੜਾ ਕਰਕੇ ਪੜ੍ਹਾਇਆ, ਹੁਣ ਜਿਹੜਾ ਬੀਏ ਪੜ੍ਹਿਆ ਉਹ ਧੱਕੇ ਖਾਂਦਾ ਫਿਰਦਾ, ਯਾਦਾ ਉਹਨੂੰ ਕੁਝ ਮਿਲਦਾ ਨਹੀਂ, ਉਹ ਫਿਰ ਨਸ਼ੇ 'ਤੇ ਹੋ ਜਾਂਦਾ ਹੈ। ਜੇ ਉਹ ਤੜਕੇ 9 ਵਜੇ ਕੰਮ ਤੇ ਜਾਵੇ ਤੇ 5 ਵਜੇ ਨੌਕਰੀ ਤੋਂ ਆਵੇ ਤੇ ਉਹ ਨਸ਼ਾ ਨਾ ਕਰੇ। ਨੌਕਰੀ ਤੁਹਾਡੇ ਕੋਲ ਲਾਉਣ ਨੂੰ ਪੈਸੇ ਹੈ ਨਹੀਂ, ਖਾਲੀ ਥਾਵਾਂ ਵਾਧੂ ਪਈਆਂ, ਨਸ਼ਾ ਕਿਵੇਂ ਰੁਕੂਗਾ? ਨਸ਼ਾ ਤਾਂ ਚਾਹ ਨਹੀਂ ਬੰਦ ਹੁੰਦੀ। ਤੁਸੀਂ ਸਾਰੇ ਚਾਹ ਪੀਂਦੇ ਹੋ, ਜੇ ਤੁਹਾਨੂੰ ਕਹਿ ਦਈਏ ਵੀ ਚਾਹ ਤੜਕੇ ਤੋਂ ਤੁਹਾਡੀ ਬੰਦ ਹੈ, ਉੱਠਿਆ ਜਾਊ ਮੰਜੇ ਤੋਂ? ਤੇ ਫੇਰ ਚਾਹ ਨਹੀਂ ਛੱਡੀ ਜਾਂਦੀ। ਜੇ ਡਾਕਟਰ ਵੀ ਕਹਦੇ ਵੀ ਨਹੀਂ ਪੀਣੀ, ਆਇਆ ਕਿਹੜਾ ਘੁੱਟ ਕੇ ਦੇ ਦੇ ਕੁੜੇ, ਭਾਵੇਂ ਕੁਛ ਨਹੀਂ ਹੁੰਦਾ। ਗੱਲ ਸਹੀ ਹੈ ਕਿ ਗਲਤ ਹੈ? ਤੇ ਜਿਹਨੇ ਸ਼ਰਾਬ ਪੀਤੀ ਹੈ, ਜਿਹਨੇ ਚਿੱਟਾ ਖਾਧਾ ਹੈ, ਉਹ ਕਿਵੇਂ ਛੱਡੇ? ਉਹਦੇ ਵਾਸਤੇ ਕੋਈ ਦੂਜਾ ਬੰਦੋਬਸਤ ਕਰਨਾ ਪੈਣਾ ਸਰਦਾਰ ਸਾਹਿਬ, ਜਿਹੜਾ ਕੈਪਸੂਲ ਤੋਂ ਘੱਟ ਖਤਰਨਾਕ ਹੋਵੇ, ਟੀਕੇ ਤੋਂ ਘੱਟ ਖਤਰਨਾਕ ਹੋਵੇ, ਲੋਮੋਟੈਲ ਤੋਂ ਘੱਟ ਖਤਰਨਾਕ ਹੋਵੇ, ਜਿਹਦੇ ਨਾਲ ਬੰਦਾ ਮਰੇ ਨਾ। ਜੇ ਚਾਹ ਦਾ ਨਸ਼ਾ ਨਹੀਂ ਛੱਡਿਆ ਜਾ ਸਕਦਾ, ਇਹਦੇ ਤੇ ਵਿਚਾਰ ਕਰਨਾ ਪੈਣਾ। ਸ਼ਰਾਬ ਤਾਂ ਬਣਾਤੀ ਸਹੀ ਵੀ ਸ਼ਰਾਬ ਬੜੀ ਚੰਗੀ ਚੀਜ਼ ਹੈ, ਇਹਨੂੰ ਤਾਂ ਬੰਦਾ ਬੁੜੀਆਂ 'ਚ ਵੀ ਪੀਂਦਾ, ਬੰਦਿਆਂ 'ਚ ਵੀ ਪੀਂਦਾ, ਵਿਆਹ ਤੇ ਵੀ ਪੀਂਦਾ, ਪ੍ਰਾਹੁਣੇ ਨੂੰ ਵੀ ਪਿਆਉਂਦਾ। ਇਹ ਪੀ ਕੇ ਐਕਸੀਡੈਂਟ ਵੀ ਕਰਦਾ, ਲੜਾਈ ਝਗੜਾ ਵੀ ਕਰਦਾ, ਬੰਦਾ ਵੀ ਮਾਰ ਦਿੰਦਾ, ਸੜਕ ਤੇ ਵੀ ਲਿਟਦਾ। ਤੈਨੂੰ ਨਹੀਂ ਕਹਿੰਦਾ, ਪਾਣੀ ਨਾ ਬਾਹਲਾ ਪੀ। ਹਾਂ, ਮੈਂ ਵੇਖ ਲਿਆ ਸੀ ਤੈਨੂੰ ਰਿਸ਼ਤੇਦਾਰਾ, ਤੂੰ ਬਾਂਹ ਜੀ ਮੇਰੀ ਮਰੋੜੀ ਆਉਂਦਾ ਸੀ ਤਿੰਨ ਚਾਰ ਵਾਰੀ। ਮੈਂ ਆਖਿਆ ਇਹ ਵੇਲੇ ਨਾਲ ਹੀ ਸੌਖਾ ਹੈ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਐ ਨਸ਼ਾ ਨਹੀਂ ਖਤਮ ਹੋਣਾ। ਨੌਕਰੀ ਦਿਓ, ਜਾਂ ਜਿਹੜੇ ਖਤਰਨਾਕ ਨਸ਼ੇ ਤੇ ਆ ਉਹਨਾਂ ਨੂੰ ਘੱਟ ਖਤਰਨਾਕ ਨਸ਼ੇ ਤੇ ਲਾਓ, ਹੌਲੀ ਹੌਲੀ ਛਡਾਓ। ਮੈਂ ਕਿਸੇ ਨਸ਼ੇ ਦੀ ਤਰਜਮਾਨੀ ਨਹੀਂ ਕਰਦਾ ਵੀ ਨਸ਼ਾ ਹੋਣਾ ਚਾਹੀਦਾ। ਇਹਨਾਂ ਚਿੱਟੇ ਨਸ਼ੇ ਨਾਲੋਂ ਤਾਂ ਸਾਡਾ ਭੁੱਕੀ ਨਸ਼ਾ ਠੀਕ ਸੀ, ਅਫੀਮ ਨਸ਼ਾ ਠੀਕ ਸੀ। ਇਹ ਜਾਨਲੇਵਾ ਨਹੀਂ ਸੀ, ਜਾਨਲੇਵਾ ਨਹੀਂ ਸੀ।
ਸੋ ਮੇਰੇ ਕਹਿਣ ਤੋਂ ਭਾਵ ਇਹ ਐਵੇਂ ਲਾਰਾ ਲਾਰਾ ਯੁੱਧ ਨਸ਼ਿਆਂ ਵਿਰੁੱਧ, ਕੱਲ੍ਹ ਨੂੰ ਕਾਂਗਰਸ ਦਾ ਰਾਜ ਆਵੇ, ਮੈਂ ਕਹਿ ਦੂੰਗਾ ਨਸ਼ਾ ਖਤਮ ਕਰ ਦੂੰਗਾ, ਸਿੱਧਾ ਕਿਵੇਂ ਹੋਏਗਾ? ਮੈਨੂੰ ਕੋਈ ਨਾ ਕੋਈ ਨਵੀਂ ਸਕੀਮ ਲੈ ਕੇ ਆਉਣੀ ਪਊਗੀ। ਘਰ ਢਾਉਣ ਨਾਲ ਨਸ਼ਾ ਬੰਦ ਨਹੀਂ ਹੋਣਾ। ਮੇਰੇ ਨੂੰ ਤਾਂ ਸਾਰੇ ਪੰਜਾਬ ਦੇ ਢਾਹ ਦਿਓ, ਨੌਕਰੀ ਦੇਣੀ ਪਏਗੀ, ਫੇਰ ਕੰਮ ਚੱਲਣਾ ਹੈ। ਸੋ ਮੇਰੀ ਉਹ ਮਾਤਾ, ਉਹ ਭੈਣੋ, ਇਹ ਜਿਹੜਾ ਜਾਣ ਬੁੱਝ ਕੇ ਸਰਕਾਰਾਂ ਨੇ ਇੱਧਰੋਂ ਪੈਸੇ ਲੈ ਕੇ ਇੱਧਰ ਨੂੰ ਵੰਡ ਤੇ, ਇੱਧਰੋਂ ਲੈ ਕੇ ਇੱਧਰ ਨੂੰ ਦੇਤੇ, ਇਹਨਾਂ ਨੇ ਜਾਣ ਬੁੱਝ ਕੇ ਬੰਦੋਬਸਤ ਨਹੀਂ ਕੀਤਾ ਸਾਡੇ ਵਰਗੇ ਚਿੱਟੇ ਕੁੜਤੇ ਪਜਾਮੇ ਵਾਲਿਆਂ ਨੇ। ਅਸੀਂ ਚਾਹੁੰਦੇ ਹਾਂ ਵੀ ਤੁਸੀਂ ਸਾਨੂੰ ਐਂ ਸਾਡੇ ਮਗਰ ਮਗਰ ਤੁਰੇ ਫਿਰੋ। ਹੁਣ ਟਰਾਂਸਫਾਰਮਰ ਹੈ, ਕਿਸੇ ਨੇ ਟਰਾਂਸਫਾਰਮਰ ਸੜ ਜੇ, 4 ਮਹੀਨੇ ਟਰਾਂਸਫਾਰਮਰ ਨਹੀਂ ਮਿਲਦਾ। ਕਿਉਂ? ਕਿਉਂਕਿ ਜਿਹੜੀਆਂ ਟਰਾਂਸਫਾਰਮਰ ਵਾਲੀਆਂ ਕੰਪਨੀਆਂ, ਉਹਨਾਂ ਨੂੰ ਸਰਕਾਰ ਪੈਸੇ ਨਹੀਂ ਦਿੰਦੇ। 500 ਟਰਾਂਸਫਾਰਮਰ ਦੀ ਡਿਮਾਂਡ ਕਰਦੀਆਂ, ਉਹ 100 ਦਿੰਦੀਆਂ। ਫਿਰ ਰਾਜੇ ਵੜਿੰਗ ਕੋਲੇ ਤੁਸੀਂ ਜਾਂਦੇ ਹੋ ਕਿਰਾਇਆ ਪੱਟ ਕੇ, ਫਿਰ ਮੈਂ ਮਿਲਦਾ ਨਹੀਂ, ਫਿਰ ਤੁਸੀਂ ਚੰਡੀਗੜ੍ਹ ਪਹੁੰਚਦੇ ਹੋ, ਫਿਰ ਮੇਰੇ ਪੀਏ ਨੂੰ ਫੋਨ ਕਰਦੇ ਹੋ, ਫਿਰ ਮੈਂ ਤੁਹਾਨੂੰ ਟਰਾਂਸਫਾਰਮਰ ਦਿਵਾਉਣਾ ਜਿਹੜਾ ਤੁਹਾਡਾ ਹੱਕ ਹੈ, ਫਿਰ ਮੈਂ ਤੁਹਾਡੇ ਤੇ ਅਹਿਸਾਨ ਕਰਦਾ। ਤੇ ਜੇ ਆਟੋਮੈਟਿਕਲੀ ਟਰਾਂਸਫਾਰਮਰ ਸੜਿਆ, ਉਹ ਟਰਾਂਸਫਾਰਮਰ ਸੜ ਗਿਆ ਤੇ 5 ਘੰਟਿਆਂ ਬਾਅਦ ਬਦਲਿਆ ਗਿਆ। ਇਹ ਨਜ਼ਾਰਾ ਕਿ ਮੇਰੇ ਮਗਰ ਧੱਕੇ ਖਾ ਕੇ ਘੰਟੇ ਕੁ ਫੇਰ ਮਿਲੇ। ਇਹ ਜਾਣ ਬੁੱਝ ਕੇ ਤਾਣਾ ਬਾਣਾ ਉਲਝਾਇਆ ਹੋਇਆ। ਇਹ ਕਾਨੂੰਨ ਬਦਲਨੇ ਪੈਣੇ ਆ। ਹੁਣੇ ਫੋਨ ਆਇਆ ਸੀ ਗਿੱਦੜਬਾਹੇ, ਉੱਥੋਂ ਦਾ ਇੱਕ ਐਸਐਸਪੀ ਹੈ ਸਾਡਾ, ਉਹ ਰੋਜ਼ ਪਰਚਾ ਦੇ ਦਿੰਦਾ ਕਿਸੇ ਨਾ ਕਿਸੇ ਦੇ ਨਜਾਇਜ਼। Police ਵਾਲੇ ਰੋਜ਼ ਨਜਾਇਜ਼ ਪਰਚਾ ਦਿੰਦੇ ਆ। ਕਿਸੇ ਦੇ 26 ਬਣਾਤੀ, ਕਿਸੇ ਤੇ 307 ਆ ਗਈ। ਅੱਜ ਕਿਹਦਾ ਫੋਨ ਆ ਗਿਆ? ਮਾਣੂਕੇ ਦਾ ਆ ਗਿਆ। ਕਿਹਦਾ ਆ ਗਿਆ? ਜੱਗੇ ਦਾ ਆ ਗਿਆ। ਕਿਉਂ ਬਈ? ਜੇ ਕਦੇ ਸਰਕਾਰ ਆ ਗਈ, ਪੰਜਾਬ ਦੀ ਵਿਧਾਨ ਸਭਾ 'ਚ ਕਾਨੂੰਨ ਬਣਾਵਾਂਗੇ ਕਿ ਜਿਹੜੇ Police ਵਾਲੇ ਨੇ ਪਰਚਾ ਦਿੱਤਾ ਹੋਇਆ, ਅਗਰ ਉਹ ਪਰਚਾ ਝੂਠਾ ਹੋਇਆ, ਕੋਰਟ ਨੇ ਉਹਨੂੰ ਬਰੀ ਕਰਤਾ, 5 ਸਾਲ ਉਹਦੀ ਸਜ਼ਾ, ਉਹਦੀ ਤਨਖਾਹ, ਉਹਦੀ ਨੌਕਰੀ ਕੱਟ ਲਾਂਗੇ ਤੇ ਨਾਲੇ ਉਹਨੂੰ ਜੁਰਮਾਨਾ ਲਾਵਾਂਗੇ। ਉਹ ਅੰਦਰ ਦਿਓ ਉਹਨੂੰ ਮਹੀਨਾ, ਤਾਂ ਜੋ ਕੋਈ Police ਵਾਲਾ ਹੋਵੇ ਤੇ ਕਿਸੇ ਦੀ ਸਰਕਾਰ ਹੋਵੇ, ਨਜਾਇਜ਼ ਪਰਚਾ ਨਾ ਦੇਵੇ। ਕਿਉਂ ਬਈ? ਜੇ ਹੁਣ ਤੁਹਾਨੂੰ ਮੈਂ ਪਰਚਾ ਦੇਤਾ, ਅੰਦਰ ਦੇਤਾ, ਤੁਸੀਂ 3 ਮਹੀਨੇ ਅੰਦਰ ਰਹੇ, ਉਸ ਤੋਂ ਬਾਅਦ ਬਰੀ ਹੋ ਗਏ, ਇਹਦਾ ਮਤਲਬ ਪਰਚਾ ਝੂਠਾ ਸੀ। ਬੋਲੋ। ਤੇ Police ਵਾਲਾ ਕੋਈ ਗੌਲਦਾ ਹੀ ਨਹੀਂ। ਪਰਚਾ ਝੂਠਾ ਜਿਹਨੇ ਦਿੱਤਾ ਹੋਇਆ, ਜਿਹੜਾ ਇਨਵੈਸਟੀਗੇਸ਼ਨ ਆਫੀਸਰ ਹੈ, 5 ਸਾਲ ਦੀ ਨੌਕਰੀ ਕੱਟੇ ਉਹਦੀ, ਅੱਧੀ ਤਨਖਾਹ ਕਰੇ, ਫੇਰ ਉਹਨੂੰ ਕੋਈ ਐਮਐਲਏ ਕਹੀ ਜਾਵੇ, ਮੰਤਰੀ ਕਹੀ ਜਾਵੇ, ਉਹ ਝੂਠਾ ਪਰਚਾ ਨਹੀਂ ਦਰਜ ਕਰਦਾ। ਇਹ ਕਾਨੂੰਨ ਬਣਾਉਣਾ ਪਊਗਾ।
ਜੇ ਕਾਨੂੰਨ ਨਾ ਬਣਾਉਂਗੇ ਤੇ police ਆਪਦੀ ਮਨਮਰਜ਼ੀ ਕਰੇਗੀ ਸਾਰੀ ਉਮਰ। ਐਸਐਚਓ ਜਿਹੜਾ ਲੱਗ ਜਾਂਦਾ, ਉਹ ਪਿਓ ਬਣ ਜਾਂਦਾ ਹਰੇਕ ਦਾ। ਐਸਐਸਪੀ ਤੋਂ ਅਸੀਂ ਥਰ-ਥਰ ਕੰਬਦੇ ਹਾਂ। ਕਿਉਂ? ਅਸੀਂ ਗਲਤੀ ਨਹੀਂ, ਕਿਉਂ ਕੰਬੀਏ? ਹਾਂ, ਗਲਤ ਹੈ ਤਾਂ ਅਸੀਂ ਕੰਬਾਂਗੇ, ਅਸੀਂ police ਦਾ ਸਤਿਕਾਰ ਕਰਾਂਗੇ। ਐਸੇ ਨਵੇਂ ਕਾਨੂੰਨ ਬਣਾਉਣੇ ਪੈਣਗੇ ਜੇ ਪੰਜਾਬ ਨੂੰ ਬਚਾਉਣਾ ਹੈ। ਇਹ ਕਾਨੂੰਨ ਕਿਉਂ ਨਹੀਂ ਬਣਾਉਂਦੇ? ਲੀਡਰ ਨਹੀਂ ਬਣਾਉਂਦੇ। ਸਾਡੀ ਰਾਜ ਆਊਗਾ, ਅਸੀਂ ਦੇਵਾਂਗੇ ਪਰਚੇ। ਤੁਹਾਡਾ ਰਾਜ ਆਊਗਾ, ਤੁਸੀਂ ਪਰਚੇ ਦਿਓਗੇ। ਜਨਤਾ ਨੂੰ ਡਰਾ ਕੇ ਰੱਖਾਂਗੇ। ਹੁਣ ਬੋਲਦੇ ਨਹੀਂ। ਇਸ ਵੇਲੇ ਤਾਂ ਸਾਰਾ ਪੰਜਾਬ ਹੀ ਬੰਦ ਕਰਨਾ ਪਊ ਤੇਰੇ ਆਖੇ ਮਾਮੇ ਦੇ ਮੁੰਡਿਆ। ਸੋ ਇਹਨਾਂ ਸਾਰੀਆਂ ਗੱਲਾਂ ਤੇ ਆਪਾਂ ਗੌਰ ਫਰਮਾਉਣਾ ਹੈ ਕਿ ਆਹ ਨਵੇਂ ਜਿਹੜੇ ਬੱਚੇ ਐ, ਸਾਡੀਆਂ ਜ਼ਿੰਦਗੀਆਂ ਤਾਂ ਟੱਪ ਗਈਆਂ। 50-50 ਸਾਲ ਦਾ, 46 47 ਦਾ ਮੈਂ ਹੋ ਗਿਆ। ਨਵੇਂ ਬੱਚੇ ਨਵੇਂ ਪੰਜਾਬ ਦੀ ਉਮੀਦ ਕਰਨ। ਅਮਰੀਕਾ, ਕੈਨੇਡਾ 'ਚ ਕੁਝ ਨਹੀਂ ਫ੍ਰੀ ਮਿਲਦਾ, ਲੇਕਿਨ ਜ਼ਿੰਦਗੀ ਉੱਥੇ ਵਧੀਆ ਹੈ। ਸਾਰੀ ਦੁਨੀਆ ਬਾਹਰ ਜਾਣ ਨੂੰ ਫਿਰਦੀ ਹੈ। ਨੌਕਰੀ ਮਿਲਦੀ ਹੈ, ਕਾਰੋਬਾਰ ਮਿਲਦਾ ਹੈ, ਪੈਸਾ ਮਿਲਦਾ ਹੈ, ਸਾਫ ਸੁਥਰਾ ਵਾਤਾਵਰਨ ਹੈ। ਕਿਉਂ ਜਾਂਦੇ ਹੋ ਬਾਹਰ? ਕੋਈ ਚੀਜ਼ ਫ੍ਰੀ ਨਹੀਂ ਹੈ ਇੱਥੇ। ਸਾਰੀਆਂ ਅੱਧੀਆਂ ਚੀਜ਼ਾਂ ਫ੍ਰੀ ਹੋਣ ਦੇ ਬਾਵਜੂਦ ਵੀ ਸਾਡਾ ਮਾੜਾ ਹਾਲ ਹੈ। ਕਿਉਂ? ਇਹਦੇ ਤੇ ਗੌਰ ਫਰਮਾਉਣੀ ਪਊਗੀ। ਹਜੇ ਮੇਰਾ ਭਾਈ ਇੱਕ ਪਿੰਡ ਬਾਕੀ ਪਿਆ ਹੈ, ਮੈਂ ਉੱਥੇ ਜਾਣਾ, ਮਾਫੀ ਚਾਹੁੰਦਾ। ਸੋ ਫੇਰ ਕਿਸੇ ਦਿਨ ਆਉਂਗਾ ਟਾਈਮ ਤੇ, ਤੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ।